ਜਿਹੜੀ ਅੱਜ ਬੱਚੇ ਦੀ ਡੈੱਡ ਬਾਡੀ ਮਿਲੀ ਹੈ, ਕੱਲ੍ਹ ਵਾਲੇ ਕੇਸ ਕੀ ਕਹਿਣਾ ਸਰ?
ਜਾਂ ਕੱਲ੍ਹ ਬੜੀ ਮੰਦਭਾਗੀ ਘਟਨਾ ਸਾਡੇ ਪਠਾਨਕੋਟ ਹਿਮਾਚਲ ਦੇ ਨੇੜੇ ਜਿਹੜਾ ਪੁਲ ਹੈ, ਚੱਕੀ ਪੁਲ, ਉੱਥੇ ਹੋਈ ਹੈ। ਉੱਥੇ ਇੱਕ ਪਿਓ ਪੁੱਤਰ ਸ- ਆਪਣਾ ਸਮੱਗਰੀ ਪ੍ਰਵਾਨ ਗਏ ਸੀ ਤੇ ਉਹ ਵਿੱਚ ਪਾਣੀ ਦੇ ਉੱਥੇ ਹੀ ਰੁੜ ਗਏ। ਹੁਣ ਬੇਸਿਕ ਆਪਣਾ ਅਸੀਂ ਰਾਤੀ ਉਹਨਾਂ ਦੇ ਘਰ ਗਏ ਸੀਗੇ ਉਹਨਾਂ ਨੂੰ ਪੁੱਛਣ ਕਿ ਕੀ ਹੋਇਆ, ਤੇ ਉਹਨਾਂ ਨੇ ਸਾਨੂੰ ਘਟਨਾ ਬਾਰੇ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਸ਼ਿਸ਼ ਕਰਾ ਦਿਓ ਕਿ ਜਿੰਨੀ ਜਲਦੀ ਹੋ ਸਕੇ ਸਾਡਾ ਬੇਟਾ ਵੀ ਸਾਨੂੰ ਮਿਲ ਜੇ, ਕਿਉਂਕਿ ਫਾਦਰ ਸਾਹਿਬ ਤੇ ਮਿਲ ਗਈ ਸੀ ਤੇ ਫਾਦਰ ਸਾਹਿਬ ਦੀ ਉਹਨਾਂ ਨੇ ਸੰਸਕਾਰ ਵੀ ਕਰਤਾ। ਅਸੀਂ ਰਾਤੀ ਆਪਣੀ ਮਹਾਜਨ ਸਭਾ ਯੂਥ ਵਿੰਗ ਦੀ ਟੀਮ ਨੇ ਇਕੱਠੇ ਕਰਕੇ ਪੰਜਾਬ ਪ੍ਰਧਾਨ ਮਾਨਵ ਮਹਾਜਨ ਨੇ ਸਾਨੂੰ ਕਿਹਾ ਕਿ ਇਹਨੂੰ ਜਿੰਨੀ ਜਲਦੀ ਹੋ ਸਕੇ ਰੈਸਕਿਊ ਨੂੰ ਕਲੀਅਰ ਕੀਤਾ ਜਾਏ। ਆਪਾਂ ਰਾਤੋਂ ਰਾਤ ਅਸ਼ਵਨੀ ਸ਼ਰਮਾ ਆਪਣਾ ਐਮਐਲਏ ਸਾਹਿਬ ਸਾਡੇ ਬੀਜੇਪੀ ਦੇ, ਅਸੀਂ ਉਹਨਾਂ ਕੋਲ ਰਾਤੀ ਪਹੁੰਚੇ। ਉਹਨਾਂ ਨੇ ਡੀਸੀ ਸਾਹਿਬ ਨੂੰ ਅੱਗੇ ਫੋਨ ਕਰਕੇ, ਡੀਸੀ ਸਾਹਿਬ ਨੇ ਅੱਗੇ ਐਸਡੀਐਮ ਨੂੰ, ਅੱਗੇ ਉਹਨਾਂ ਨੇ ਨਾਇਬ ਤਹਿਸੀਲਦਾਰ ਮੌਕੇ ਤੇ ਆ ਕੇ ਸਾਰਾ ਕੰਮ ਸਾਂਭਿਆ। ਅੱਗੇ ਫਿਰ ਅਸੀਂ ਸੁਨੀਲ ਗੁਪਤਾ ਜੀ ਨੂੰ ਵੀ ਕਿਹਾ ਹੋਇਆ ਸੀਗਾ, ਚੇਅਰਮੈਨ ਪੰਜਾਬ, ਉਹਨਾਂ ਨੇ ਵੀ ਅੱਗੇ ਫੋਨ ਕੀਤਾ ਦਾ ਸੀ। ਰਾਤੀ ਉਹਨਾਂ ਨੇ ਉਹਨਾਂ ਦੇ ਪਰਿਵਾਰ ਨੂੰ ਆਸ਼ਵਾਸਨ ਵੀ ਦਿੱਤਾ ਕਿ ਸਵੇਰੇ ਆਪਾਂ ਜਿੰਨੀ ਜਲਦੀ ਹੋ ਸਕੇ ਇਸ ਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਾਂਗੇ। ਸਵੇਰੇ ਆਪਾਂ ਇੱਥੇ ਆਏ ਹਾਂ ਤੇ ਸਵੇਰੇ ਘੰਟੇ ਡੇਢ ਘੰਟੇ ਬਾਅਦ ਉਹਨਾਂ ਨੇ ਰੈਸਕਿਊ ਕਰਕੇ ਐਨਡੀਆਰਐਫ ਦੀ ਟੀਮ ਨੇ ਉਹਨਾਂ ਨੂੰ ਲੱਭ ਲਿਆ ਬੱਚੇ ਨੂੰ, ਤੇ ਚਲੋ ਸਾਰਾ ਹੋ ਗਿਆ ਕੰਮ। ਉਹਦੇ ਬਾਅਦ ਆਪਣਾ ਸਾਨੂੰ ਅਸੀਂ ਪ੍ਰਸ਼ਾਸਨ ਦਾ ਤੇ ਸਰਕਾਰ ਦਾ, ਹਿਮਾਚਲ ਤੇ ਪੰਜਾਬ ਦੋਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਸਾਰਾ ਸਿਸਟਮ ਸਹੀ ਕਰਤਾ, ਤੇ ਉਹਦੇ ਲਈ ਅਸੀਂ ਹੱਥ ਜੋੜ ਕੇ ਉਹਨਾਂ ਦੇ ਪਰਿਵਾਰ ਨੂੰ ਹੌਸਲਾ ਅਫਜ਼ਾਈ ਦਿੰਦੇ ਹਾਂ ਕਿ ਜੋ ਹੋਣਾ ਹੀ ਹੋ ਗਿਆ, ਹੁਣ ਅੱਗੇ ਉਹ ਜੇ ਸਾਡੇ ਤੋਂ ਕੋਈ ਲੋੜ ਬਣਦੀ, ਅਸੀਂ ਉਹਨਾਂ ਦੀ ਮਦਦ ਕਰਾਂਗੇ ਖੜੇ ਹੋ ਕੇ, ਜਿੱਥੇ ਵੀ ਉਹ ਕਹਿਣਗੇ ਉੱਥੇ ਉਹਨਾਂ ਨਾਲ ਖੜੇ ਹਾਂ, ਉਹਨਾਂ ਨਾਲ ਖੜੇ।
ਅਸੀਂ ਉਹਨਾਂ ਨਾਲ ਖੜ੍ਹੇ ਹਾਂ, ਅਸੀਂ ਉਹਨਾਂ ਨਾਲ, ਸਾਡਾ ਸਾਰਾ ਭਾਈ ਪਰਿਵਾਰ ਉਹਨਾਂ ਨਾਲ ਖੜ੍ਹਾ ਹੈ।
ਇਸ ਨੂੰ ਲੈ ਕੇ ਜਤਾਈ ਗਈ ਸੀ। ਇੱਥੇ ਐਟ ਪ੍ਰੈਜ਼ੈਂਟ ਸਾਡੇ ਕਾਨੂੰਗੋ ਪਟਵਾਰੀ ਸੀ, ਜੋ ਮਤਲਬ ਉਹਨਾਂ ਨੂੰ ਪੂਰਾ ਜਾਣੂ ਕਰਵਾਤਾ। ਤੇ ਮਾਨਯੋਗ ਡੀਸੀ ਪਠਾਨਕੋਟ ਜੀ ਦੇ ਹੁਕਮਾਂ ਤਹਿਤ ਕੱਲ੍ਹ ਮੈਨੂੰ ਇੱਥੇ ਭੇਜਿਆ ਗਿਆ ਸੀਗਾ। ਮੈਂ ਜਸਪਾਲ ਸਿੰਘ ਤਹਿਸੀਲ ਦਾ ਨੋਟ ਆਪਣਾ ਨੋਟ ਜੈਮਲ ਸਿੰਘ। ਤੇ ਭੇਜਣ ਤੋਂ ਬਾਅਦ ਦੇ ਵਿੱਚ ਅਸੀਂ ਮੁੜ ਕੇ ਰਾਤੀ ਇੱਥੇ ਜਦੋਂ ਸਾਢੇ ਕੁ ਦਸ ਬੈਠੇ, ਪਰਿਵਾਰ ਵਾਲੇ ਆਏ ਹੋਏ ਸੀਗੇ, ਅਹ ਉੱਥੇ ਪਤਵੰਤੇ ਸੱਜਣ ਵੀ ਹਾਜ਼ਰ ਸੀਗੇ। ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਜਿਹੜੀ ਐਨਡੀਆਰਐਫ ਦੀ ਟੀਮ ਆ, ਇਹ ਲੇਟ ਆਵਰ ਕੰਮ ਨਹੀਂ ਕਰ ਸਕਦੀ। ਤੇ ਫਿਰ ਐਨਡੀਆਰਐਫ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਸੁਬਾਹ ਅੱਠ ਵਜੇ ਦਾ ਟਾਈਮ ਦਿੱਤਾ, ਪਰਿਵਾਰ ਨੇ ਸਹਿਮਤੀ ਜਤਾਈ ਤੇ ਹੁਣ ਇੱਥੇ ਹਾਜ਼ਰ ਸੀਗੇ। ਤੇ ਅੱਠ ਵੱਜ ਕੇ ਕੋਈ ਪੰਜ ਕੁ ਮਿੰਟ ਤੇ ਜਿਹੜਾ ਰੈਸਕਿਊ ਆਪਰੇਸ਼ਨ ਸਟਾਰਟ ਹੋ ਗਿਆ ਸੀਗਾ। ਤੇ ਅਸੀਂ ਇਹ ਦੋਨੋਂ ਪਿਓ ਪੁੱਤ ਸੀਗੇ, ਵਿਨੇ ਮਹਾਜਨ ਜੀ ਔਰ ਉਹਨਾਂ ਦਾ ਬੇਟਾ, ਜੋ ਪਠਾਨਕੋਟ ਨਾਲ ਸੰਬੰਧਿਤ ਸੀ। ਪਤਾ ਲੱਗਾ ਸੀ ਵੀ ਇਹ ਅੱਜ ਕੱਲ੍ਹ ਪੂਜਾ ਚੱਲ ਰਹੀਆਂ ਨੇ ਤੇ ਪੂਜਾ ਨੂੰ ਲੈ ਕੇ ਫੁੱਲ ਕੋਈ ਜੋ ਵੀ ਮਟੀਰੀਅਲ ਹੁੰਦਾ, ਰਸਮ ਹੁੰਦੀ ਹੈ, ਉਹ ਪ੍ਰਵਾਹ ਕਰਨ ਆਏ ਸੀ, ਜਿਹਦੇ ਤਹਿਤ ਇਹ ਪਾਣੀ ਦੇ ਵਿੱਚ ਰੁੜ ਗਏ। ਤੇ ਕੱਲ੍ਹ ਤੇ ਵਿਨੇ ਮਹਾਜਨ ਜੀ ਜਿਹੜੇ ਉਹਨਾਂ ਦੀ ਬਾਡੀ ਰਿਕਵਰ ਕਰ ਲਈ ਗਈ ਸੀ। ਅੱਜ ਉਹਨਾਂ ਦੇ ਜਿਹੜੀ ਬੇਟੇ ਦੀ ਬਾਡੀ ਹੈ, ਉਹ ਵੀ ਰਿਕਵਰ ਹੋ ਤੇ ਅੱਜ ਜਿਹੜਾ ਸਾਂਝਾ ਹਿਮਾਚਲ ਪੁਲਿਸ ਐਨਡੀਆਰਐਫ ਟੀਮ ਨਾਲ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਨੇ ਸਾਂਝਾ ਜਿਹੜਾ ਰੈਸਕਿਊ ਆਪਰੇਸ਼ਨ ਚਲਾਇਆ ਸੀਗਾ, ਉਹਦੇ ਤਹਿਤ ਰਿਕਵਰ ਕਰ ਲਈ ਗਈ।
ਅਹ ਕਿੰਨੀ ਦੇਰ ਹੋਈ ਬੋਡੀ ਮਿਲੀ ਨੂੰ?
ਹਾਂਜੀ?
ਕਿੰਨੀ ਦੇਰ ਹੋਈ ਬੋਡੀ ਮਿਲੀ ਨੂੰ?
ਬਾਡੀ ਮਿਲੀ ਨੂੰ ਤਕਰੀਬਨ ਵਨ ਆਵਰ ਹੋ ਚੁੱਕਾ।
ਅਹ ਜਿਸ ਜਗ੍ਹਾ ਤੇ ਹਾਦਸਾ ਹੋਇਆ, ਉਸ ਤੋਂ ਕਿੰਨੀ ਦੂਰ ਮਿਲੀ ਹੈ?
ਜਿਸ ਜਗ੍ਹਾ ਤੇ ਹਾਦਸਾ ਹੋਇਆ, ਉੱਥੋਂ ਤੋਂ ਬਾਡੀ ਪੰਜ ਸੌ ਮੀਟਰ ਅੱਗੇ ਚਲ ਗਈ ਸੀ। ਜਿਹੜਾ ਨੈਸ਼ਨਲ ਮੇਨ ਹਾਈਵੇ ਆ, ਉਹ ਪੁਲ ਤੋਂ ਕ੍ਰਾਸ ਕਰਕੇ ਤੇ ਅਗਲੇ ਪਾਸੇ ਜਾ ਕੇ ਬਾਡੀ ਰਿਕਵਰ ਹੋਈ ਹੈ। ਅਸੀਂ ਜ਼ਿਲ੍ਹਾ ਪ੍ਰਸ਼ਾਸਨ ਮਾਨਯੋਗ ਡੀਸੀ ਸਰ ਪਠਾਨਕੋਟ ਜੀ ਵੱਲੋਂ ਵੀ ਪਠਾਨਕੋਟ ਦੇ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਅੱਜ ਕੱਲ੍ਹ ਪੂਜਾ ਦਾ ਸਮਾਂ ਚੱਲ ਰਿਹਾ, ਪਲੀਜ਼ ਜਿਹੜਾ ਵਗਦਾ ਪਾਣੀ ਹੈ ਉਹਦੇ ਨੇੜੇ ਜਾ ਕੇ ਕੋਈ ਵੀ ਜਿਹੜੀ ਸਮੱਗਰੀ ਹੈ ਪ੍ਰਵਾਹ ਨਾ ਕੀਤੀ ਜਾਏ, ਉਹਦੇ ਤੋਂ ਦੂਰ ਰਹਿ ਕੇ ਪਾਣੀ ਤੋਂ, ਤਾਂ ਕਿ ਇਸ ਤਰ੍ਹਾਂ ਦੇ ਹਾਦਸੇ ਨਾ ਵਾਪਰਨ, ਕਿਉਂਕਿ ਇਸ ਪਰਿਵਾਰ ਦੇ ਵਿੱਚ ਕੋਈ ਵੀ ਜਿਹੜਾ ਮੈਨ ਪਾਵਰ ਉਹ ਨਹੀਂ ਰਹਿ ਗਈ। ਪਤਾ ਲੱਗਾ ਇੱਕ ਇਹਨਾਂ ਦੇ ਮਾਤਾ ਜੀ ਜਿਹੜੇ ਦੇਖਦੇ ਬਾਡੀ ਰਿਕਵਰ ਹੋਈ, ਇੱਕ ਇਹਨਾਂ ਦੇ ਮਿਸਿਸ, ਦੋ ਹੀ ਪਰਿਵਾਰ ਦੇ ਵਿੱਚ ਰਹਿ ਗਏ ਨੇ ਤੇ ਬਹੁਤ ਵੱਡਾ ਹਾਦਸਾ, ਜਿਹਦੇ ਵਾਸਤੇ ਅਸੀਂ ਪ੍ਰਸ਼ਾਸਨ ਵੱਲੋਂ ਵੀ ਦੁੱਖ ਮਹਿਸੂਸ ਕਰਦੇ।
ਸਰ, ਜਿਹੜੀ ਬੋਡੀ ਜਿੱਥੋਂ ਮਿਲੀ ਹੈ, ਉਹ ਹਿਮਾਚਲ ਦਾ ਏਰੀਆ ਕਿ ਪੰਜਾਬ ਦਾ ਜੀ?
ਉਹ ਹਿਮਾਚਲ ਦਾ ਏਰੀਆ ਤੋਂ ਬਾਡੀ ਰਿਕਵਰ ਹੋਈ ਹੈ।
ਹਿਮਾਚਲ ਦਾ।
ਹਾਂਜੀ, ਉਹ ਉਹ ਹਿਮਾਚਲ ਪੁਲਿਸ ਦੇ ਹੈਂਡ ਓਵਰ ਕਰਤੀ ਗਈ ਹੈ ਔਰ ਪਰਿਵਾਰ ਦੇ ਮੈਂਬਰਾਂ ਵੱਲੋਂ ਉਹਦੀ ਸ਼ਨਾਖਤ ਕਰ ਲਈ ਗਈ ਹੈ ਕੱਪੜਿਆਂ ਤੋਂ, ਕਿਉਂਕਿ ਫੇਸ ਤੇ ਬਹੁਤ ਵਿਗੜਿਆ ਹੋਇਆ ਪੱਥਰਾਂ ਨਾਲ ਲੱਗਿਆ, ਤੇ ਉਹਨਾਂ ਦੇ ਉਹ ਹੁਣ ਆਪਣੀ ਕਾਰਵਾਈ ਕਰਕੇ ਤੇ ਬਾਡੀ ਸੌਂਪ ਦੇਣਗੇ।
ਮਤਲਬ ਜਿਹੜੀ ਕਾਰਵਾਈ ਹੈ ਹਿਮਾਚਲ ਵਾਲੇ ਕਰਨਗੇ।
ਉਹਨਾਂ ਨੇ ਕਿਹਾ ਉਹ ਬੇਟੇ ਨੇ ਇੱਕ ਵਾਰੀ ਸੌਂਪ ਦੇਣਾ, ਅੱਧਾ ਘੰਟਾ ਹੀ ਲੱਗਣਾ ਹਿਮਾਚਲ ਪੁਲਿਸ ਨੂੰ।
ਠੀਕ ਹੈ ਸਰ, thank you.